ਸੋਨਾ दान ਤੇ ਰਾਮ ਦੀ ਲੀਲਾ ਕਿਸੇ ਹੰਕਾਰੀ ਜਾਂ ਪਾਪੀ ਨੂੰ ਜਦੋਂ ਨਾਮਦੇਵ ਜੀ ਕੋਈ ਸਿੱਖਿਆ ਦਿੰਦੇ ਸੀ ਤਾਂ ਕੋਈ ਨਾ ਕੋਈ ਪਹਿਲਾਂ ਕੌਤਕ ਕਰਕੇ ਫਿਰ ਉਹਨੂੰ ਸਮਝਾਉਂਦੇ ਸੀ ਪੰਡਰਪੁਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ ਜੀਵਨ ਦੇ ਵਿੱਚ ਕੋਈ heira firiyan ਕੀ ਕਰਕੇ ਉਸਨੇ ਬਹੁਤ ساری ਮਾਇਆ ਇਕੱਠੀ ਕੀਤੀ ਹੋਈ ਸੀ ਉਸਨੂੰ ਕਿਸੇ ਪੰਡਿਤ ਨੇ ਕਿਹਾ ਜੇ ਤੂੰ ਵਿਤ ਦੇ ਅਨੁਸਾਰ ਨਗਰ ਵਾਸੀਆਂ ਭਗਤਾਂ ਬ੍ਰਾਹਮਣਾਂ ਤੇ ਸੰਤਾਂ ਸਾਧੂਆਂ ਨੂੰ ਸੋਨਾ ਦਾਨ ਕਰੇ ਤਾਂ ਤੇਰਾ ਭਲਾ ਹੋ ਜਾਏਗਾ ਤਾਂ ਉਹਨੇ ਆਪਣੇ ਖਜ਼ਾਨੇ ਦੇ ਵਿੱਚੋਂ ਸੋਨਾ ਕਢਿਆ ਮਾਸਾ-ਮਾਸਾ ਰਤੀ ਜਾਂ ਤੋਲੇ ਦੀਆਂ ਡਲੀਆਂ ਬਣਾ ਕੇ ਦਾਨ ਕਰਨਾ ਸ਼ੁਰੂ ਕਰਤਾ ਦਾਨ ਕਰਦਾ ਰਿਹਾ ਜਿਸ ਵੇਲੇ ਸਾਰੇ ਨਗਰ ਦੇ ਭਗਤਾਏ ਤਾਂ ਉਸ ਨੂੰ ਕਿਸੇ ਨੇ ਦੱਸਿਆ ਕਿ ਨਾਮਦੇਵ ਤੇ ਉਸਦੀ istri ਸੋਨੇ ਦਾ ਦਾਨ ਲੈਣ ਵਾਸਤੇ ਨਹੀਂ ਆਏ ਉਹਨਾਂ ਨੂੰ ਜ਼ਰੂਰ ਦਾਨ ਦੇਣਾ ਚਾਹੀਦਾ ਉਹ ਭਗਵਾਨ ਦੇ ਨਾਲ ਮਿਲੇ ਹੋਏ ਭਗਤ ਨੇ ਜੇ ਉਹ ਦਾਨ ਲੈ ਲੈਣ ਤਾਂ ਤੇਰਾ ਭਲਾ ਹੀ ਬਹੁਤ ਹੋਣਾ ਇਹ ਸੁਣ ਕੇ ਸ਼ਾਹੂਕਾਰ ਭਗਤ ਨਾਮਦੇਵ ਜੀ ਦੇ ਕੋਲੇ ਚੱਲਿਆ ਗਿਆ ਬੜੇ ਹੰਕਾਰ ਨਾਲ ਹੇਠਲੀਆਂ ਉਤਲੀਆਂ ਮਾਰਦਾ ਕਹਿਣ ਲੱਗਾ ਭਗਤ ਜੀ ਇਹ ਲੋ 2 ਤੋਲੇ ਸੋਨਾ ਖੁਰ ਸੰਤਾ ਸਾਧੂਆਂ ਨੂੰ ਤੋਲਾ-ਤੋਲਾ দান ਕੀਤਾ ਹੈ ਤੁਹਾਨੂੰ 2 ਤੋਲੇ ਕਿਉਂਕਿ ਤੁਸੀਂ ਵੱਡੇ ਭਗਤੋਂ ਇਹ ਸੁਣ ਕੇ ਨਾਮਦੇਵ ਜੀ ਸੇਠਵਾਲ ਦੇਖਣ ਲੱਗ ਪਏ 10 15 ਮਿੰਟ ਦੇਖ ਕੇ ਬੋਲੇ ਸੇਠ ਜੀ ਮੇਰੇ ਪ੍ਰਭੂ ਦਾ ਹੁਕਮ ਹੈ ਮੈਂ ਇੰਨਾ ਸੋਨਾ ਨਹੀਂ ਲੈ ਸਕਦਾ ਮੈਨੂੰ ਤਾਂ ਸਿਰਫ ਉਹਨਾ ਸੋਨਾ ਚਾਹੀਦਾ ਜਿੰਨਾ ਰਾਮ ਲਿਖੇ ਪੱਤਰ ਦੇ ਨਾਲ ਚੜ ਜਾਵੇ ਇਹ ਆ ਕੇ ਨਾਮਦੇਵ ਜੀ ਨੇ ਤુલਸੀ ਦਾ ਪੱਤਰ ਮੰਗਵਾਇਆ ਉਸ ਉੱਤੇ ਰਾਮ ਲਿਖ ਦਿੱਤਾ ਇਹ ਪੱਤਰ ਰੁਪਏ ਦੇ ਨਾਲੋਂ ਚੌੜਾ ਨਹੀਂ ਸੀ ਵਜ਼ਨ ਵੀ ਬਹੁਤ ਹਲਕਾ ਸੀ ਇਹ ਦੇਖ ਕੇ ਸੇਠ ਹੱਸ ਪਿਆ ਕਰਨ ਲੱਗਾ ਭਗਤ ਜੀ ਮੇਰੇ ਨਾਲ ਮੁਖੌਲ ਕਰਦੇ ਹੋ ਇਹ ਤਾਂ ਰੱਤੀ ਵਜ਼ਨ ਦਾ ਵੀ ਨਹੀਂ ਨਾਮਦੇਵ ਜੀ ਕਹਿੰਦੇ ਸੇਠ ਜੀ ਇੰਨਾ ਹੀ ਚਾਹੀਦਾ ਭਾਵੇਂ ਇਹ ਅੱਧੀ ਰੱਤੀ ਹੈ ਸੇਠ ਕਹਿੰਦਾ ਅੱਛਾ ਜੀ ਤੁਹਾਡੀ ਮਰਜ਼ੀ ਮੈਂ ਇਨਾ ਦੇ ਦਿੰਦਾ ਰਾਮ ਸ਼ਬਦ ਵਾਲੇ ਪੱਤਰ ਨੂੰ ਇੱਕ ਪਾਸੇ ਕੰਡੇ ਤੇ ਰੱਖ ਕੇ ਸੋਨਾ ਤੋਲਣ ਲੱਗੇ ਰੱਤੀ ਦੋ ਰੱਤੀਆਂ ਮਾਸਾਚਾਰ ਮਾਸੇ ਤੋੜਾ 10 ਤੋਲੇ ਸੋਨਾ ਚੜ ਗਿਆ ਪਰ ਉਸ ਪੱਤਰਵਲ ਛਾਬਾ ਫਿਰ ਵੀ ਭਾਰਾ ਹੀ ਸੀ ਸੇਠ ਜਮੇਤ ਸਾਰੇ ਦਰਸ਼ਕ ਹੈਰਾਨ ਸੀ ਕ੍ਰੋਧ ਚ ਆ ਕੇ ਸੇਠ ਨੇ ਘਰੋਂ ਸੋਨੇ ਦੀਆਂ ਇੱਟਾਂ ਵੀ ਮੰਗਾ ਲੀਆਂ ਤੇ ਛਾਬੇ ਚ ਰੱਖਦੀਆਂ ਪੱਤਰ ਫਿਰ ਵੀ ਬਰਾਬਰ ਸੋਨਾ ਪੂਰਾ ਨਾ ਹੋਇਆ ਆਖਦੇ ਨੇ ਜਦੋਂ ਸੇਠ ਦੇ ਘਰ ਦੇ ਵਿੱਚ ਸਾਰੀ ਸਵਰਨ ਪੂੰਜੀ ਛਾਬੇ ਚ ਚੜ ਗਈ ਤਾਂ ਛਾਬਾ ਹੌਲਾ ਹੀ ਰਹਾ ਤਾਂ ਸੇਠ ਨੇ ਹਥਿਆਰ ਸੁੱਟ ਦਿੱਤੇ ਉਸ ਦਾ ਹੰਕਾਰ ਟੁੱਟ ਗਿਆ ਇਹ ਉਹ দান ਕਰ ਸਕਦਾ ਹੈ ਉਸ ਨੂੰ ਉਦਾਸ ਦੇਖ ਕੇ ਨਾਮਦੇਵ ਜੀ ਬੋਲੇ सेठ ਜੀ ਕੀ वचन ਪੂਰਾ ਨਹੀਂ ਕਰੋਗੇ ਇਹ ਸੁਣ ਕੇ ਡਡਲਕਾ ਤੇ ਨਿਮਾਣਾ ਜਾ ਹੋ ਕੇ ਬੋਲਿਆ ਮੈਨੂੰ ਖਿਮਾ ਕਰੋ ਮੈਂ वचन ਪੂਰਾ ਨਹੀਂ ਕਰ ਸਕਦਾ ਮੈਂ ਭੁੱਲ ਗਿਆ ਮਾਇਆ ਨੇ ਮੇਰੀ ਮਤ ਮਾਰਤੀ ਸੰਤਾਂ ਨੂੰ দান ਕਰਨ ਲੱਗਾ ਬਖਸ਼ਾ ਖਿਮਾ ਕਰੋ ਮੈਂ ਗਰੀਬ ਹਾਂ অতি ਗਰੀਬ ਹਾਂ RAM ਦੇ ਬਰਾਬਰ ਸੋਨਾ ਨਹੀਂ ਦੇ ਸਕਦਾ ਨਾਮਦੇਵ ਜੀ ਮੁਸਕਰਾਏ ਉਹਨਾਂ ਨੇ ਆਪਣੇ RAM ਨੂੰ ਚੇਤੇ ਕੀਤਾ ਰਾਮਨੇਮ ਜੋ ਹੁਕਮ ਕੀਤਾ ਬਾਣੀ ਉਚਾਰੀ ਉਸ ਬਾਣੀ ਦੇ ਰਾਹੀਂ ਉੱਤਰ ਦਿੱਤਾ ਬਨਾਰਸੀ ਤੁਪ ਕਰੇ ਉਲਟ ਤੀਰਥ ਮਰੇ ਅਗਨ ਦਹਿਕਾਇਆ ਕਲਪ ਕੀਜੇ ਅਸਮੇਧ ਜਗ ਕੀਜੇ ਸੋਨਾ ਗਰਭਦਾਨ ਦੀਜੇ ਰਾਮ ਨਾਮ ਸਰਤੌਨਾ ਪੂਜੇ ਛੋੜ ਛੋੜ ਰੇ ਪਖੰਡੀ ਮਨ ਕਪਟਣਾ ਕੀਜੇ ਹਰ ਕਾ ਨਾਮ ਨਿਤ ਸਨਿਤ ਲੀਜੇ ਰਹਾਉ गंगा जौ गोदावरी जाइए कुंभ जाओ कुदार नाहिए गोमती सहस गऊ दान कीजे कोट गऊ तीरथ करे जो जो हवाले गारे राम नाम सर तौना पूजे अस दान गज दान सहसा नारी दान ऐसे दान नित निकीज आत्म जो निरसायल कीजे आप बराबर कंचन दीजे राम नाम सर तौना पूजे ਨਾਮਦੇਵ ਜੀ ਕਹਿੰਦੇ ਕਿ ਸੁਣ ਭਗਤਾ ਭਾਵੇਂ ਕਾਂਸ਼ੀ ਤਪ ਕਰੋ ਤੀਰਥ ਤੇ ਜਾ ਕਸ਼ਟਾਂ ਦੇ ਵਿੱਚ ਪਾਓ ਇਸ ਸਰੀਰ ਨੂੰ ਅੱਗ ਦੀ ਭੇਟ ਕਰੋ ਸਰੀਰ ਨੂੰ ਹੀ ਐਸਾ ਬਣਾਓ ਕਿ ਉਹ ਅਮਰ ਹੋ ਜਾਵੇ ਸਮੇਧ ਜੱਗ ਕਰੇ ਪੇਠਾ ਕਰ ਦੂ ਜਾਂ ਕਿਸੇ ਹੋਰ ਕਿਸੇ ਫਲ ਨੂੰ ਭਰ ਕੇ ਸੋਨਾ ਦਾਨ ਕਰੇ ਫਿਰ ਵੀ ਰਾਮ ਨਾਮ ਦੇ ਬਰਾਬਰ ਨਹੀਂ ਪਹੁੰਚ ਸਕਦਾ ਸਿਮਰਨ ਕਰਨ ਵਾਲਾ ਇਹਨਾਂ ਤਪਾਂ ਤੋਂ ਉੱਚਾ ਚਲਾ ਜਾਂਦਾ ਹੈ ਨਾਮਦੇਵ ਜੀ ਆਖਦੇ ਨੇ ਇਹ ਸਾਰੇ ਪਖੰਡ ਤਿਆਗ ਦੋ ਸਿਰਫ ਰਾਮ ਨਾਮ ਦਾ ਸਿਮਰਨ ਕਰੋ ਸਿਮਰਨ ਕਰਨ ਜੀਪਲ ਹੈ ਗੰਗਾ ਗੋਦਾਵਰੀ ਕੁੰਭ ਕੇਦਾਰਨਾਥ ਆਦਿਕ ਤੀਰਥਾਂ ਤੇ ਜਾਓ ਗੂਮਤੀ ਕਿਨਾਰੇ ਜੇ ਹਜ਼ਾਰਾਂ ਗਾਵਾਂ ਦਾਨ ਕਰੋ ਤਾਂ ਵੀ RAM ਨਾਮ ਦੇ ਬਰਾਬਰ ਨਹੀਂ ਕੋੜੇ ਹਾਥੀ ਮੰਝੇ ਸਨੇ ਇਸਤਰੀਆਂ ਸਰੀਰ ਨੂੰ ਸਾਫ਼ ਕਰਕੇ ਤਨ ਦੇ ਭਾਰ ਦਾ ਸੋਨਾ ਦਾਨ ਕਰੋ ਫਿਰ ਵਾਇਗਰੂ ਦੀ ਭਗਤੀ ਬਰਾਬਰ ਨਹੀਂ ਹੋ ਸਕਦੀ ਇਸ ਵਾਸਤੇ ਸੇਠ ਜੀ ਆਪ ਨੂੰ ਪਰਵੇ ਇਸ स्वर्ण ਦਾਨ ਦੇ ਨਾਲੋਂ ਅਗਰ ਜੀਵ ਦੀ ਆਤਮਾ ਦਾ ਕਲਿਆਣ ਹੁੰਦਾ ਹੈ ਤਾਂ RAM ਨਾਮ ਦਾ ਸਿਮਰਨ ਕਰਿਆ ਕਰੋ ਸੀਠ ਜੀ ਨਰਮ ਹੋ ਗਏ ਤਾਂ ਉਹਨਾਂ ਨਾਮਦੇਵ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਭਗਤ ਜੀ ਉਹਨਾਂ ਨੂੰ ਆਪਣਾ ਸਿੱਖ ਬਣਾ ਲਿਆ ਤੇ ਉਸ ਦੇ ਕੋਲੋਂ ਪ੍ਰਭੂ ਦਾ ਸਿਮਰਨ ਕਰਾਉਣ ਲੱਗੇ ਉਹ ਪ੍ਰਭੂ ਦਾ ਸਿਮਰਨ ਕਰਦਾ ਹੋਇਆ ਕੁੱਕੜ ਲੱਗਾ ਤੀਰਥ ਦੇਖ ਨਾ ਜਲ ਮਹਿ ਪੈਸੋ ਜੀ ਜੰਤਨਾ ਸਤਾਉ ਗਿਓ 68 ਤੀਰਥ ਗੁਰੂ ਦਿਖਾਏ ਘਟ ਹੀ ਪੀਤਰ ਨਾਓਗੇ ਨਾਮਦੇਵ ਜੀ ਦੇ ਅੰਤਲੇ ਦਿਨ ਤੇ ਪ੍ਰਲੋਕ ਗਮਨ ਭਗਤ ਨਾਮਦੇਵ ਜੀ ਬਹੁਤ ਚਿਰ ਪੰਡਰਪੁਰ ਰਹੇ ਦੋ ਕੁ ਵਾਰ ਤੀਰਥ ਯਾਤਰਾ ਕਰਕੇ ਬ੍ਰਾਹਮਣਾਂ ਤੇ ਸਾਧੂਆਂ ਦੇ ਪਰ ਮਨ ਨੂੰ ਨਿਵਰਤ ਕਰਦੇ ਰਹੇ ਪਰ ਜੀਵਨ ਦੇ ਪਿਛਲੇ ਦਿਨਾਂ ਵਿੱਚ ਜਦੋਂ ਉਹਨਾਂ ਦੀ ਭਗਤੀ ਦੀ ਮਹਿਮਾ ਬਹੁਤ ਹੋਣ ਲੱਗ ਪਈ ਤਾਂ ਦੇਸ਼ ਤੇ ਧਰਮ ਸੁਧਾਰ ਦੇ ਵਾਸਤੇ ਪੰਜਾਬ ਦੇ ਵਿੱਚ ਵੀ ਵਿਚਰਦੇ ਆਪ ਦੇ ਗਿਆਨ ਦੇ ਵੀ ਚਲਾਣਾ ਕਰ ਗਏ ਸੀ ਗਣੇਸ਼ਵਰ ਜੀ ਚਲਾਣਾ ਕਰ ਗਏ ਸੀ ਤਾਂ ਆਪ ਪੰਜਾਬ ਵੱਲ ਆ ਗਏ ਪੰਜਾਬ ਦੇ ਵਿੱਚ ਭਗਤੀ ਦਾ ਪ੍ਰਚਾਰ ਕਰਦੇ ਰਹੇ ਤਾਂ ਆਪ ਨੇ ਬਹੁਤ ਸਾਰੀ ਬਾਣੀ ਉਚਾਰੀ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ 80 ਵਰੇ ਦੀ ਆਯੂ ਪੂਗ ਕੇ ਸਨ 1400 21 ਬਿਕਰਮੀ ਵਿੱਚ ਆਪਨੇ ਪਰਲੋਕ ਗਮਨ ਕੀਤਾ ਹਜ਼ਾਰਾਂ ਜੀਵਾਂ ਨੂੰ ਭਗਤੀ ਮਾਰਗ ਤੇ ਤੋਰਿਆ ਪੰਡਰਪੁਰ ਚ ਆਪ ਦੀ ਸਮਾਦ ਹੈ ਪੰਜਾਬ ਦੇ ਵਿੱਚ ਵੀ ਆਪ ਦੇ ਕਈ ਸਥਾਨ ਨੇ ਜਗਿਆਸੂ ਜਨੋ ਨਾਮਦੇਵ ਜੀ ਦੇ ਪੂਰੇ ਪ੍ਰਸੰਗਾਂ ਦੇ ਵਾਸਤੇ ਤਾਂ ਮਹਾਨ ਵੱਡਾ ਗ੍ਰੰਥ ਚਾਹੀਦਾ ਅਸੀਂ ਸੰਖੇਪ ਵਰਣਨ ਕੀਤੇ ਹਨ ਇਨਾ ਤੋਂ ਹੀ ਲਾਭ ਉਠਾਓ RAM ਨਾਮ ਦਾ ਸਿਮਰਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ